ਲਓ ਜੀ, ਮੁੰਡੇ ਰੁਕੇ ਢਾਬੇ ਤੇ, ਕਹਿੰਦੇ ਬ੍ਰੈਡ ਪਕੌੜੇ ਖਾਣੇ। ਨਿੱਕੇ ਜਵਾਨਾਂ ਨੂੰ ਲੱਗ ਗਈ ਭੁੱਖ।
ਇਹ ਤੰਦੂਰੀ ਬ੍ਰੈਡ ਆ।
ਤੰਦੂਰੀ ਬ੍ਰੈਡ ਨੇ, ਕੋਈ ਆਮ ਤੇਲ 'ਚ ਤਲੇ ਹੋਏ ਨਹੀਂਗੇ। ਕੁਆਲਿਟੀ ਚੈੱਕ ਕਰੋ। ਤਕੜਾ ਮਾਹੌਲ ਬਣਾਇਆ ਇਹਨਾਂ ਨੇ, ਕਿੱਡਾ ਸ਼ਾਨਦਾਰ। TMR ਹੈ ਜੀ, ਰਾਮਗੜੀਆ ਸੁਪਰ ਮਿਕਸ। ਵਿਸ਼ਵਕਰਮੇ ਵਾਲਿਆਂ ਦੀ ਸਟਾਲ ਦੇਖੋ, ਪਾਣੀ ਵਾਲੀਆਂ ਖੇਲਾਂ।
ਪ੍ਰਾਈਸ ਹੋਊ ਲਗਭਗ 1500 ਰੁਪਏ ਸਮਥਿੰਗ।
ਵੱਛੀਆਂ ਵਾਸਤੇ ਪਿੰਜਰਾ ਜੀ। ਇਹ ਮੇਲੇ ਕਰਕੇ ਡਾਕਟਰ ਸਾਹਿਬ ਮਹਿੰਗੀਆਂ ਦਿੰਦੇ ਆ ਕਿ ਵੈਸੇ ਨਾਂ ਹੀ ਇੱਕ?
ਬਸ ਉਹ ਸਮਝ ਨਹੀਂ ਆ ਰਹੀ।
ਨਾਂ ਚੱਲ ਜਾਂਦਾ ਜਦੋਂ। ਇਹ ਵੈੜਾਂ ਚਵਾਈ ਕੰਪੀਟੀਸ਼ਨ ਚੱਲ ਰਹੇ ਆ, ਦੇਖੋ ਨਗੀਨੇ। ਵੈਨਸਨ ਕੰਪਨੀ ਵਾਲੀ ਵੀ ਸਟਾਲ ਲੱਗੀ ਹੋਈ ਆ, PKT tyre. ਲਓ ਜੀ, ਮੁੰਡੇ ਲੈਣ ਲੱਗੇ ਸਰਸੇ, ਘੋੜੀਆਂ ਦੀਆਂ ਕਾਠੀਆਂ। ਲਓ ਜੀ, ਹਰੇਕ ਤਰ੍ਹਾਂ ਦੇ ਦੇਖੋ, ਰੋਡੇ ਡੇਅਰੀ ਫਾਰਮ। ਲਓ ਜੀ, ਆਪਣੇ ਨੰਬਰਦਾਰ ਸਾਹਿਬ ਮਿਲੇ ਆ, ਕੀ ਆਂਦਾ? ਲਓ ਜੀ, ਮੁੰਡਿਆਂ ਨੇ ਵੱਡੀ ਮਸ਼ੀਨ ਲੈ ਲਈ, ਕਹਿੰਦੇ ਨਿੱਕੀ ਤੇ ਔਖੇ ਹੋਈਦਾ। ਕਿੰਨੇ ਦਾ ਹੋਇਆ ਸੌਦਾ?
ਇਹ ਹੋਇਆ 28 ਲੱਖ ਦਾ।
ਸਾਰਾ ਹੀ ਤਾਂ ਮੁੰਡਿਆਂ ਨੇ।
5 ਸਾਲ ਬਾਅਦ।
ਹੈਂ?
5 ਸਾਲ ਬਾਅਦ।
ਸੀਜ਼ਨ ਲਾ ਕੇ, ਪੰਜ ਸੀਜ਼ਨ।
ਕੰਪੀਟੀਸ਼ਨ ਹੋ ਰਿਹਾ, ਬਿਊਟੀ ਕੰਪੀਟੀਸ਼ਨ, ਦੋ ਦੰਦ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Dhillon brother dairy farm channel ਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ PDFA ਮੇਲੇ ਤੇ। ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਸਾਰੀ ਕੱਲੀ ਕੱਲੀ ਗੱਲ ਚੀਜ਼ ਵਿਖਾਈ ਜਾਊਗੀ। ਲਓ ਜੀ, ਮੁੰਡੇ ਰੁਕੇ ਢਾਬੇ ਤੇ, ਕਹਿੰਦੇ ਬ੍ਰੈਡ ਪਕੌੜੇ ਖਾਣੇ। ਨਿੱਕੇ ਜਵਾਨਾਂ ਨੂੰ ਲੱਗ ਗਈ ਭੁੱਖ।
ਇਹ ਤੰਦੂਰੀ ਬ੍ਰੈਡ ਆ।
ਤੰਦੂਰੀ ਬ੍ਰੈਡ ਨੇ, ਕੋਈ ਆਮ ਤੇਲ 'ਚ ਤਲੇ ਹੋਏ ਨਹੀਂਗੇ। ਕੁਆਲਿਟੀ ਚੈੱਕ ਕਰੋ। ਇਹ ਸਭ ਡਾਕਟਰ ਸਾਹਿਬ ਦੀਆਂ ਕਾਢਾਂ ਕੱਢੀਆਂ ਹੋਈਆਂ ਨੇ।
ਹਾਂ, ਤੰਦੂਰੀ ਬ੍ਰੈਡ।
ਹਾਂ। ਡਾਕਟਰ ਸਾਹਿਬ ਸਾਡੇ ਨਾਲ ਹੋਣ, ਬਸ ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ।
ਮਾੜੀ ਚੀਜ਼ ਨਾ ਖਾਵਾਂਗੇ ਨਾ।
ਹਾਂ। ਡਾਕਟਰ ਸਾਹਿਬ ਸਾਡੇ ਕਿੱਲ ਨੇ। ਹੈਂ?
ਇਸ ਰੋਡ ਤੇ ਬਹੁਤ ਆਉਣ ਜਾਣ ਇਹਨਾਂ ਦਾ।
ਹਾਂ, ਇਹ ਆਉਂਦੇ ਜਾਂਦੇ ਰਹਿੰਦੇ ਨੇ ਨਾ। ਲਓ ਜੀ ਦੋਸਤੋ, ਪਹੁੰਚ ਗਏ ਆਪਾਂ PDFA Jagraon. ਦੇਖੋ ਸੰਦ, ਗੇਟ ਐਂਟਰ ਹੁੰਦੇ ਹੀ ਦੋਧੀ ਸਾਹਿਬ ਹੀ ਆਏ। ਕੀ ਹਾਲ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਦੇਖੋ, ਰੌਣਕ ਮੇਲੇ ਲੱਗੇ, ਸੰਗਤ, ਹਰੇਕ ਤਰ੍ਹਾਂ ਦਾ ਡੇਅਰੀ ਫਾਰਮ ਬੰਦਾ, ਖੇਤੀਬਾੜੀ ਦੇ ਰਿਲੇਟਡ ਸਭ ਉੱਥੇ ਆ ਰਹੇ ਆ। ਲਓ ਜੀ, ਵੇਖੋ PDFA ਦੀ ਸੁੰਦਰਤਾ ਕਿਵੇਂ, ਏਡਾ ਤਕੜਾ ਮਾਹੌਲ ਬਣਾਇਆ ਇਹਨਾਂ ਨੇ, ਏਡਾ ਸ਼ਾਨਦਾਰ। ਕਿਆ ਬਾਤਾਂ। ਕਿਆ ਰੌਣਕ ਮੇਲੇ। TMR ਦੇਵੇ ਵਾਲਿਆਂ ਦੇ, ਜਿਹੜੇ ਆਪਾਂ ਆਮ ਹੀ ਅਕਸਰ ਵੇਹਨੇ ਹੁੰਦੇ ਆ ਵੀਡੀਓ ਵਗੈਰਾ 'ਚ, ਡੇਅਰੀ ਫਾਰਮਾਂ ਤੇ ਕੰਮ ਕਰਦੇ, ਉਹਨਾਂ ਦੀ ਸਟਾਲ।
ਪਾਣੀ ਫਾਰਮਰ ਵਾਸਤੇ। ਵੈਕਟਸ ਵਾਲਿਆਂ ਦੀ ਸਟਾਲ ਆ ਗਈ। TMR ਹੈ ਜੀ, ਰਾਮਗੜੀਆ ਸੁਪਰ ਮਿਕਸ, 20 ਕੁਇੰਟਲ ਕੰਪੈਸਿਟੀ ਹੈ ਇਹਦੀ। ਇੱਥੇ ਮਾਲ ਪਾ ਕੇ ਫਿਰ ਉੱਪਰ ਜਾਂਦਾ, ਹਾਈਡ੍ਰੋਲਿਕ ਸਿਸਟਮ ਸਾਰਾ ਵੱਡੇ ਫਾਰਮ ਵਾਸਤੇ ਆ, ਯਾਨੀ ਕਿ ਹਾਈਡ੍ਰੋਲਿਕ ਸਿਸਟਮ ਸਾਰਾ ਵੇਖੋ, ਬਹੁਤ ਤਗੜੀ ਚੀਜ਼ ਹੈ। PTO scale ਵਗੈਰਾ, ਵਿਸ਼ਵਕਰਮੇ ਵਾਲਿਆਂ ਦੀ ਸਟਾਲ ਦੇਖੋ, ਇੰਪਲੀਮੈਂਟ ਇਹਨਾਂ ਦੇ, ਰੇੜੀਆਂ ਵਗੈਰਾ, ਪਸ਼ੂ ਸਟੈਂਡ, ਡਰਮ ਵਗੈਰਾ ਕੈਰੀ ਕਰਨ ਵਾਸਤੇ। ਵੱਡਾ ਡੇਅਰੀ ਫਾਰਮ ਵਾਲਾ ਪੱਖਾ 5 ਬਾਏ 5 ਆ, ਗਾਂ ਬੈਠੀ ਹੋਵੇ ਉਹਨਾਂ ਦੇ ਵਾਸਤੇ। ਪਾਣੀ ਵਾਲੀਆਂ ਖੇਲਾਂ 20,000 ਰੁਪਏ ਦੀ, ਸਟੀਲ, ਜਾਲਾ ਵਗੈਰਾ ਨਹੀਂ ਲੱਗਦਾ, ਬਹੁਤ ਵਧੀਆ ਚੀਜ਼ ਹੈ।
ਆਪਾਂ ਨੂੰ ਪਤਾ ਪਸ਼ੂ ਵਾਲਿਆਂ ਬਾਈ ਆ ਥੱਲੇ ਲੱਤ ਮਾਰਾਂਗੇ, ਲੋਕ ਲਈ ਜਾਣ ਦੀ ਲੋੜ ਨਹੀਂ। ਹੁਣ 20 ਫੁੱਟ ਤੇ ਲੋਕ ਲੱਗਾ ਜੀ, ਉਹਨਾਂ ਕੋਲ ਉਹਦੇ ਨਾਲ ਪਸ਼ੂ ਖਤਮ ਹੋ ਜਾਂਦਾ।
ਉਹਨਾਂ ਨੂੰ ਪਸ਼ੂ
ਇਹਦਾ ਇਹੀ ਬੜਾ ਫਰਕ ਆ ਵੀ ਇੱਥੋਂ ਲੱਤ ਮਾਰੋ, ਆ ਲੋਕ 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 ਹੋ ਗਿਆ ਲੂਜ਼।
ਇਹ ਪਰ ਐਨੀਮਲ?
ਇਹ 2000 ਰੁਪਏ। ਉਹਦੇ ਸੈਂਟਰ 'ਚ ਜਮਾ ਪੈਪ ਤੇ 5.5 ਦਾ ਕੱਲਾ ਤੁਹਾਡਾ ਉਹ ਹੋਊ, ਸਾਰੀ ਸੈਟਿੰਗ ਸਾਡੀ ਹੋਊ, ਮੋਟਰ ਵਗੈਰਾ, ਗੇਅਰ ਵਗੈਰਾ ਜਿਹੜਾ ਜਨਰੇਟਰ ਉਹਦਾ। 850 ਰੁਪਏ।
ਠੀਕ।
ਹਾਂ।
ਨਹੀਂ, ਨਹੀਂ, ਲੰਬਾਈ ਜੇ 50 ਫੁੱਟ ਦਾ 40,000 ਦਾ ਮੰਨ ਲਓ।
ਹਾਂ, ਮੰਨ ਲਓ।
40,000।
ਹਾਂਜੀ, ਕੱਲਾ 5.5 ਵਾਲਾ ਚੈਨਲ ਤੁਸੀਂ ਨੱਪਣਾ।
ਥੱਲੇ ਵਾਲਾ।
ਹਾਂ, ਜਿਹੜਾ ਵਿੱਚ ਸੈਂਟਰ 'ਚ ਨੱਪਣਾ। ਹਾਂ, ਉਹਦੀ ਫਰਸ਼ ਕੀ ਆਪਾਂ ਜ਼ੀਰੋ ਲੈਵਲ ਤੇ ਰੱਖਣੀ ਆ।
ਪ੍ਰਾਈਸ?
ਪ੍ਰਾਈਸ ਹੋਊ ਲਗਭਗ 1500 ਰੁਪਏ ਸਮਥਿੰਗ।
4 ਕਿਲੋ ਦਾ ਪੈਕਟ?
4 ਕਿਲੋ।
1500।
ਹਾਂਜੀ।
ਜਲਾਲਾਬਾਦ ਕਿਹੜਾ ਤੁਹਾਡਾ?
ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦੀ ਹੈ?
75 ਦਿਨ ਦੇ ਵਿੱਚ।
ਨਿਊਟਰੀ ਕਾਂਟਾ।
ਹਾਂਜੀ।
ਨਿਊਟਰੀ ਕਾਂਟਾ। ਵੱਛੀਆਂ ਵਾਸਤੇ ਪਿੰਜਰਾ ਜੀ, ਤੇ ਇੱਕ ਸਾਈਡ ਤੇ ਪਾਣੀ ਪੈ ਜਾਣਾ, ਅਗਰ ਫੀਡ ਦੇ ਵਿੱਚ ਬੱਚਾ ਬਹੁਤ 0 ਤੋਂ ਲੈ ਕੇ 3 ਮਹੀਨਿਆਂ ਤੱਕ ਇਹਦੇ ਵਿੱਚ ਰਹਿ ਸਕਦਾ। ਕਿੰਨੀ ਸੋਹਣੀ ਚੀਜ਼ ਬਣੀ ਹੋਈ ਹੈ। TMR ਹੈ ਜੀ, ਟੋਟਲ ਰਾਸ਼ਨ ਜਿਹੜਾ ਮਿਕਸ ਕਰਦਾ। ਦੇਖੋ ਵਿੱਚੋਂ ਐਵੇਂ ਆ।
ਬੰਦੇ ਜਾਣਕਾਰੀ ਲੈ ਰਹੇ ਜੀ ਸਾਡੇ। 2,80,000 ਰੁਪਏ ਦੀ ਕੀਮਤ ਹੈ। ਮੇਲੇ 'ਚ 20,000 ਦਾ ਡਿਸਕਾਊਂਟ ਹੈ। ਵੈਸੇ ਦੀ 3 ਲੱਖ ਰੁਪਏ ਕੀਮਤ ਹੈ। ਪਹਿਲਾਂ ਰਾਸ਼ਨ ਸਾਰਾ ਇਹਦੇ ਵਿੱਚ ਪੈ ਜਾਣਾ। ਇਹਦੇ ਵਿੱਚ ਪੈਣ ਤੋਂ ਬਾਅਦ ਇਹਨੂੰ ਲਿਫਟ ਚੁੱਕ ਕੇ ਉੱਪਰ ਪਾ ਦੇਣਾ ਇਹਦੇ ਵਿੱਚ। ਇਹਦੇ ਵਿੱਚ ਰਲ ਜਾਣਾ। ਫਿਰ ਇਸ ਗੇਟ ਥਾਣੀ ਜੋ ਸ਼ੈੱਡ ਦੇ ਵਗੈਰਾ ਵਿੱਚ ਥੜਾ ਬਣਿਆ, ਉਹਦੇ ਵਿੱਚ ਆ ਜਾਣਾ। ਬਹੁਤ ਵਧੀਆ ਚੀਜ਼ ਆ, ਰਾਸ਼ਨ ਪ੍ਰੋਪਰ ਰਲ ਜਾਂਦਾ, ਜੋ ਤੁਹਾਡੀ ਫੀਡਿੰਗ ਵਗੈਰਾ, ਸਪਲੀਮੈਂਟ ਜੋ ਵੀ ਪਾਉਣੇ। ਰੀਡਿੰਗ ਲੱਗੀ ਹੈ, ਜਿੰਨਾ weight ਆ ਜਾਣਾ ਅਕੋਰਡਿੰਗ ਜੋ ਪਾ ਲਓ ਤੁਸੀਂ। ਜਨਰੇਟਰ ਡੇਅਰੀ ਵਾਸਤੇ। ਹਾਂਜੀ ਡਾਕਟਰ ਸਾਹਿਬ, ਕਿਹੜਾ ਲੈਣਾ ਜੀ?
ਮਹਿੰਗੇ ਹੀ ਬਾਹਲੇ ਆ, ਲਈਏ ਕੀ ਦੱਸ।
12 HP engine, 7.5 kilowatt generator, 78,000, 6,000 ਰੁਪਏ ਮੇਲੇ ਵਾਸਤੇ ਡਿਸਕਾਊਂਟ, 72,000 ਰੁਪਏ ਦਾ।
60,000 ਵਾਲੀ ਚੀਜ਼ ਦਾ 72,000 ਮੰਗੀ ਬੈਠੇ ਆ।
ਇਹ ਮੇਲੇ ਕਰਕੇ ਡਾਕਟਰ ਸਾਹਿਬ ਮਹਿੰਗੀਆਂ ਦਿੰਦੇ ਆ ਕਿ ਵੈਸੇ ਨਾ ਹੀ ਇੱਕ?
ਬਸ ਉਹ ਸਮਝ ਨਹੀਂ ਆ ਰਹੀ।
<laughs> ਨਾ ਚੱਲ ਜਾਂਦਾ ਜਦੋਂ। ਤਿੰਨ ਸਿਲੰਡਰ ਟਰੈਕਟਰ ਵਾਲਾ, 25 ਕਿਲੋ ਵਾਟ, 2,55,000 ਦਾ। ਇਹ ਵੈੜਾਂ ਚੁਆਈ ਕੰਪੀਟੀਸ਼ਨ ਚੱਲ ਰਹੇ ਆ। ਦੇਖੋ ਨਗੀਨੇ। ਹੁਣ ਮਸ਼ੀਨ ਲੱਗੂ। ਹਾਂ। ਮੁੰਡੇ ਵੀਡੀਓ ਬਣਾ ਰਹੇ ਨਿੱਕੇ ਨਿੱਕੇ, ਵੇਖੋ। ਇੱਕ ਹੋਰ ਆ ਗਿਆ ਨਗੀਨਾ। ਨੰਦ। ਇੱਧਰ ਵੀ ਚੱਲ ਰਹੀ ਚੁਆਈ। ਚੁਆਈ ਕੰਪਲੀਟ ਹੋ ਚੁੱਕੀ ਹੈ। ਸਵੈਨਸਨ ਕੰਪਨੀ ਵਾਲੇ ਵੀ ਸਟਾਲ ਲੱਗੀ ਹੋਈ ਹੈ। ਹਰੇਕ ਤਰ੍ਹਾਂ ਦਾ ਬਹੁਤ ਬਹੁਤ ਵਧੀਆ ਵਧੀਆ ਪ੍ਰੋਡਕਟ ਇਹਨਾਂ ਦੇ। ਇਸ ਤਰ੍ਹਾਂ ਟੈਗ ਵਗੈਰਾ ਸਭ ਮਿਲ ਜਾਂਦੇ ਆ, ਬੂਟ, ਸ਼ੂ ਵਗੈਰਾ ਸਭ। ਪੀਕੇਟੀ ਟਾਇਰ ਦੇਖੋ, ਪੀਕੇਟੀ ਟਾਇਰ ਵਗੈਰਾ। ਹਰੇਕ ਤਰ੍ਹਾਂ ਦੀ, ਮਤਲਬ ਕਹਿਣ ਦਾ ਮਤਲਬ ਹਰੇਕ ਤਰ੍ਹਾਂ ਦੀ ਸਟਾਲ ਇੱਥੇ ਮਿਲ ਜੂਗੀ। ਕੋਈ ਇਹੋ ਜਿਹਾ ਜ਼ਿਮੀਂਦਾਰ ਜਾਂ ਡੇਅਰੀ ਦੇ ਰਿਲੇਟਡ ਚੀਜ਼ ਨਹੀਂ ਗੀ ਵੀ ਜਿਹੜੀ ਨਾ ਮਿਲੇ। ਉਹ ਦੁਨੀਆ ਦਾ ਇਕੱਠ, ਕਲਾਸ ਦੀ ਕੰਬਾਈਨ ਆਈ ਨਾ, ਸੌਰੀ, ਫੋਰ ਰੋਲ ਟਰੈਕਟਰ ਤੇ ਜਿਹੜੀ ਫਿੱਟ ਕੀਤੀ ਹੁੰਦੀ ਉਹ ਵੀ, ਆਟੋ ਵਗੈਰਾ ਦੇਖੋ।
ਇੱਧਰ ਸਾਰੇ ਬੁੱਲ ਹਰੇਕ ਤਰ੍ਹਾਂ ਦੇ, Kranti dairy farm, Virk dairy farm, Pindi Sidhu ਜਿਹਦੇ ਆਮ ਹੀ ਆਪਾਂ ਮਸ਼ਹੂਰ, ਸਭ ਇੱਥੇ ਮਿਲਣਗੇ। ਕ੍ਰਾਂਤੀ ਡੇਅਰੀ ਫਾਰਮ, ਸਭ ਬੁੱਲ। ਉਹ ਵੇਖੋ ਪਸ਼ੂ ਵੀ ਆਏ ਹੋਏ ਅਲੱਗ-ਅਲੱਗ ਕੈਟਾਗਰੀ ਦੇ ਕੰਪੀਟੀਸ਼ਨ ਲੜਨ ਵਾਸਤੇ। ਇਹਦੇ ਵਿੱਚ ਰਾਤ ਨੂੰ ਰੈਸਟ ਏਰੀਆ ਪਸ਼ੂਆਂ ਦਾ ਔਰ ਉਹਨਾਂ ਦਾ ਮਾਲਕ ਜਿਹੜੇ ਜੂਸ ਵਗੈਰਾ ਵੀ ਜਿਹਨੇ ਪੀਣਾ ਹੋਵੇ। ਲਓ ਜੀ, ਮੁੰਡੇ ਲੈਣ ਲੱਗੇ ਸਰਸੇ।
ਆ ਕਿੰਨੇ ਦੀ ਵੀਰੇ?
ਹਾਂਜੀ ਵੀਰੇ, ਕੁੰਡਾ ਪਾ ਕੇ 150 ਰੁਪਏ।
ਘੋੜੀਆਂ ਦੀਆਂ ਕਾਠੀਆਂ, ਲਓ ਜੀ, ਹਰੇਕ ਤਰ੍ਹਾਂ ਦੇ। ਵੇਖੋ ਸ਼ਾਨਦਾਰ ਚੀਜ਼ਾਂ। ਕਿੰਨੇ ਦੀ ਹੈ ਇਹ?
150 ਦੀ
ਸਾਰੀ।
ਇੱਕ 150 ਦੀ ਸੈੱਟ ਸਸਤਾ ਵਾ।
ਇੱਕ 150 ਦੀ ਸਾਰੀ ਨਹੀਂ।
ਭਲੇ ਇਕੱਠੇ ਕਰਨਾ।
ਮੁੰਡੇ ਪੂਰੇ ਜ਼ੋਰਾਂ ਤੇ ਕਿਤੇ ਕਹਿੰਦੇ ਕਿਹੜਾ ਡੇਅਰੀ ਫਾਰਮ ਵੇਖਣਾ। Noor Sidhu
ਜੋਲੀ ਤੇਰੀ।
Jolly dairy farm, ਇਧਰ ਸਿੱਧੂ ਬਰੀਡਿੰਗ ਸੈਂਟਰ। ਹੁਣੇ ਤੁਹਾਨੂੰ ਅੱਗੇ ਗਾਵਾਂ ਜਰਸੀ, ਰੋਡੇ ਡੇਅਰੀ ਫਾਰਮ। ਵੇਖੋ ਰੋਡੇ ਡੇਅਰੀ ਫਾਰਮ ਆਮ ਹੀ ਆਪਾਂ ਵੇਖਦੇ ਆ, ਸਭ ਤੋਂ best breed Rode Jersey dairy farm. Top top ਦੇ ਨਗੀਨੇ। ਝੋਟੀ ਵੀ ਤੁਹਾਡੀ?
ਹਾਂਜੀ,
ਮੱਝਾਂ ਕਿੰਨੀਆਂ
ਮੱਝਾਂ ਤਾਂ ਹੈਗੀਆਂ ਚਾਰ ਪੰਜ ਹੀ ਹੈ ਜੀ।
ਝੋਟੀ?
ਹੀਰਾ ਵੀ ਹੈ, ਪਾਕਿਸਤਾਨ ਦਾ ਪਿਸਟਲ ਹੀ ਹੈ, ਸ਼ਹਿਨਸ਼ਾਹ ਜਿਹੜਾ ਬਾਲ ਸਾਹਿਬ।
ਅੱਛਾ, ਇਹ ਪਿਸਟਲ ਬੋਲ ਜਾਣੋਗੇ ਇਹਨਾਂ ਠੀਕ
ਨਹੀਂ, ਸ਼ਹਿਨਸ਼ਾਹ ਹੀਰਾ ਤੇ ਸ਼ਹਿਨਸ਼ਾਹ ਇਹ ਅਮੂਲ।
ਜੇ ਕਹਿੰਦਾ ਕੋਈ ਜੱਟ ਤੋਂ ਵੀ ਹੈ ਨਾ
ਉਹ
ਦੇਸੀ।
ਬਾਹਰ ਰੱਖੀ ਪਿੰਡ ਨਾਲ।
ਵੇਖੋ ਨਗੀਨਾ, ਟੌਪ ਦੇ ਫਾਰਮ, ਹੀਫਰ, ਨਿੱਕੇ ਬੱਚੇ, ਇਹਨਾਂ ਦਾ ਨਗੀਨੇ ਤਿਆਰ ਹੁੰਦੇ ਆ। ਇਹ ਮਿਹਨਤਾਂ ਨੇ, ਇਹ ਸੌਖੀਆਂ ਨਹੀਂ ਬਣ ਜਾਂਦੀਆਂ। 10, 15, 15, 20, 20 ਸਾਲਾਂ ਦੇ ਐਕਸਪੀਰੀਅੰਸ ਆ ਡੇਅਰੀ ਫਾਰਮਰ ਦੇ, ਤਾਂ ਜਾ ਕੇ ਇਹੋ ਜਿਹੀ ਬਰੀਡ ਤਿਆਰ ਹੁੰਦੀ ਹੈ। ਦੇਖੋ ਨਿੱਕੇ ਨਿੱਕੇ ਬੱਚੇ, ਕਿੰਨਾ ਸ਼ੌਂਕ ਆਹ ਆ ਜੀ। ਟੌਪ ਦੇ ਨਗੀਨੇ ਕੰਪੀਟੀਸ਼ਨ ਲੜਦੀਆਂ, ਕਿੱਡੇ ਕਿੱਡੇ ਲੇਵੇ। ਇਹ 50, 60, 60 ਲੀਟਰ ਦਿੰਦੀਆਂ ਗਾਵਾਂ ਦੁੱਧ। ਇੱਥੋਂ ਪਤਾ ਲੱਗਦਾ ਮਿਹਨਤਾਂ ਦਾ। ਵੇਖੋ ਜਰਸੀ, ਇੱਧਰ ਦੇਖੋ ਇਹ ਜਰਸੀ।
ਲਓ ਜੀ, ਆਪਣੇ ਨੰਬਰਦਾਰ ਸਾਹਿਬ ਮਿਲੇ ਆ, ਕੀ ਆਂਦਾ? ਲਓ ਜੀ ਨੰਬਰਦਾਰ ਜੀ।
ਹਾਂਜੀ, ਹਾਂਜੀ।
ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਦੱਸੋ?
ਕੀ ਮਾਹੌਲ ਮੇਲੇ ਦਾ?
ਮਾਹੌਲ ਵਧੀਆ, ਓਕੇ ਕੰਮ। ਵੇਖਣ ਦੇ ਅਸੀਂ ਵੀ, ਤੁਸੀਂ ਵੀ ਇੰਜੋਇਮੈਂਟ ਕਰਨ ਦੇ ਜਾਓ।
ਅੱਜ ਹੀ ਆਏ?
ਹਾਂਜੀ, ਹਾਂਜੀ, ਅੱਜ ਹੀ ਆਏ ਜੀ।
ਲਾਏ ਕੰਪੀਟੀਸ਼ਨ?
ਹਾਂ, ਇੱਕੇ ਦਿਨ ਹੀ।
ਲਾਏ ਜਾਨਵਰ ਕਿ ਨਹੀਂ ਕਿਸੇ?
ਨਾ, ਨਾ, ਆਪਾਂ ਨਹੀਂ। ਆਪਾਂ ਤਾਂ ਉਦਾਂ ਫਿਰਨ ਤੁਰਨ ਹੀ ਆਏ ਜੀ।
ਚਲੋ ਠੀਕ ਹੈ ਨੰਬਰਦਾਰ ਜੀ।
ਠੀਕ ਹੈ ਵੀਰ ਜੀ।
ਲਓ ਜੀ, ਮੁੰਡਿਆਂ ਨੇ ਵੱਡੀ ਮਸ਼ੀਨ ਲੈ ਲਈ, ਕਹਿੰਦੇ ਨਿੱਕੀ ਤੇ ਔਖੇ ਹੋਈਦਾ। ਕਿੰਨੇ ਦਾ ਹੋਇਆ ਸੌਦਾ?
ਇਹ ਹੋਇਆ 28 ਲੱਖ ਦਾ।
ਸਾਰਾ ਹੀ? ਅੱਛਾ, ਚਲੋ ਵਧੀਆ ਕੀਤਾ ਮੁੰਡਿਆਂ ਨੇ।
5 ਸਾਲ ਬਾਅਦ।
ਹੈਂ?
5 ਸਾਲ ਬਾਅਦ।
ਸੀਜ਼ਨ ਲਾ ਕੇ, ਪੰਜ ਸੀਜ਼ਨ।
ਚਲੋ ਠੀਕ ਹੈ। ਆਹ ਫੋਰ ਰੋ ਵਾਲੀ ਮਸ਼ੀਨ, ਚਾਰ ਰੋੜੇ ਇਕੱਠੇ ਕੱਟਦੀ ਹੈ।
ਗਾਰੰਟੀ ਇੱਕ ਸੀਜ਼ਨ ਦੀ।
ਫੋਰ ਰੋ ਵਾਲੀ। ਅੱਗੇ ਵੇਖੋ, ਬਹੁਤ ਤਕੜਾ ਜੁਗਾੜ ਹੈ। 8 ਤੋਂ 10 ਕਿੱਲੇ ਦੀ ਐਵਰੇਜ ਇੱਕ ਦਿਨ ਦੀ ਇਹਨਾਂ ਦੀ ਕਟਾਈ ਦੀ। ਮੁੰਡੇ ਕਰਨ ਲੱਗੇ ਪੇਟ ਪੂਜਾ। ਹਾਂਜੀ ਡਾਕਟਰ ਸਾਹਿਬ, ਭੁੱਖ ਲੱਗ ਗਈ?
ਤੁਰੇ ਬਹੁਤ ਆ, ਲੱਗਣੀ ਤਾਂ ਹੈਗੀ ਸੀ।
ਮਾਮਾ ਜੀ ਸਾਡੇ ਆਏ ਨੇ ਮਖੂ ਤੋਂ ਚੱਲ ਕੇ ਸਪੈਸ਼ਲ। ਇਹਨਾਂ ਨੂੰ ਵੀ ਬਹੁਤ ਸ਼ੌਂਕ ਹੈ ਡੇਅਰੀ ਦਾ। ਠੀਕ ਹੈ ਮਾਮਾ, ਵਧੀਆ ਲੱਗ ਰਿਹਾ ਇੱਥੇ ਆ ਕੇ? ਵਧੀਆ ਜੀ। ਛਕ ਲਏ ਪ੍ਰਸ਼ਾਦੇ ਤੇ ਤੋਂ ਪੀ ਕੇ ਚਾਹ, ਹੁਣ ਤੇ ਆਂਦੇ ਚੱਲੀਏ ਹੁਣ ਰਿੰਗ 'ਚ, ਜਿੱਥੇ ਮੰਨ ਲਓ ਕੰਪੀਟੀਸ਼ਨ ਹੁੰਦੇ ਗਾਵਾਂ ਦੇ, ਉੱਥੇ ਜਾਣਗੇ। ਹੁਣ ਲੈਨੇ ਪਤਾ ਅੱਗੇ ਜਾ ਕੇ ਕੀ ਇੱਥੇ ਮਾਹੌਲ ਆ। ਰਸ਼ ਬਹੁਤ ਜ਼ਿਆਦਾ ਹੋ ਗਿਆ, ਦੇਖੋ। ਕੰਪੀਟੀਸ਼ਨ ਹੋ ਰਿਹਾ, ਬਿਊਟੀ ਕੰਪੀਟੀਸ਼ਨ, ਦੋ ਦੰਦ। ਓਕੇ ਜੀ, PDFA ਮੇਲੇ ਤੋਂ ਸਾਰਾ ਸਮਾਨ ਲੈ ਕੇ ਹੁਣ ਆਪਾਂ ਚਾਲੇ ਪਾਉਣ ਲੱਗੇ ਘਰ ਨੂੰ। ਬਹੁਤ ਮੇਲਾ ਭਰਿਆ, ਵੇਖੋ ਸੰਗਤ। ਹੈਂ ਦੋਸਤੋ, ਆਪਾਂ PDFA ਮੇਲੇ ਤੋਂ ਘਰੇ ਆ ਪਹੁੰਚ ਚੁੱਕੇ ਹਾਂ ਤੇ ਰਸਤੇ 'ਚ ਹੋ ਗਏ ਸਾਂ ਲੇਟ ਤੇ ਵੀਡੀਓ ਲੇਟ ਬਣੀ ਲਾਸਟ ਵਾਲੀ। ਬਲੌਗ ਦਾ ਕਰਦੇ ਹਾਂ ਸਮਾਪਤੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਪਿਆਰ ਦਿਓ। ਧੰਨਵਾਦ।